ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਸੋਨੇ ਚਾਂਦੀ ਦੀ ਖਰੀਦਦਾਰੀ ਕਰਨੀ ਹੋਵੇ, ਉਹਨਾਂ ਨੂੰ ਰਾਹਤ ਮਿਲੀ ਹੈ। ਤੇ ਸੋਨੇ ਚਾਂਦੀ ਦੇ ਇਸ ਵੇਲੇ ਮਾਰਕੀਟ ਦੇ ਵਿੱਚ ਕੀ ਕੀਮਤਾਂ ਨੇ, ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਤੇ ਅੰਤ ਤੱਕ ਸਾਡੇ ਇਸ ਵੀਡੀਓ ਦੇ ਨਾਲ ਜੁੜੇ ਜ਼ਰੂਰ ਰਹੋ। ਹੁਣ ਗੱਲ ਕੀਤੀ ਜਾਵੇ ਸੋਨੇ ਚਾਂਦੀ ਦੀ, ਤਾਂ ਕਿਹਾ ਜਾ ਰਿਹਾ ਹੈ ਕਿ ਵਾਇਦਾ ਕਾਰੋਬਾਰ ਦੀ ਸ਼ੁਰੂਆਤ ਦੇ ਵਿੱਚ ਸੁਸਤੀ ਵੇਖਣ ਨੂੰ ਮਿਲ ਰਹੀ ਹੈ। ਸੋਨਾ ਅੱਜ ਪਿਛਲੀ ਬੰਦ ਕੀਮਤ ਤੇ ਖੁੱਲਿਆ, ਜਦਕਿ ਚਾਂਦੀ ਦਾ ਵਾਇਦਾ ਗਿਰਾਵਟ ਦੇ ਨਾਲ ਖੁੱਲਿਆ। ਸੋਮਵਾਰ ਨੂੰ ਸੋਨੇ ਦੀਆਂ ਕੀਮਤਾਂ 83,721 ਰੁਪਏ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈਆਂ ਸਨ। ਅੱਜ ਲਿਖਣ ਦੇ ਸਮੇਂ ਤੱਕ 4 ਫਰਵਰੀ ਨੂੰ ਸੋਨੇ ਦੇ ਵਾਇਦਾ ਭਾਅ ਜਿਹੜੇ ਆ ਉਹ 83,197 ਰੁਪਏ ਦੇ ਆਸ-ਪਾਸ ਕਾਰੋਬਾਰ ਕਰ ਰਹੇ ਨੇ, ਜਦੋਂ ਕਿ ਚਾਂਦੀ ਦੀ ਗੱਲ ਕੀਤੀ ਜਾਵੇ ਤੇ 94,158 ਰੁਪਏ ਦੇ ਆਸ-ਪਾਸ ਇਹ ਕਾਰੋਬਾਰ ਕਰ ਰਹੇ। ਕੌਮਾਂਤਰੀ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਨਰਮੀ ਵੇਖਣ ਨੂੰ ਮਿਲ ਰਹੀ ਹੈ। ਕੌਮਾਂਤਰੀ ਬਾਜ਼ਾਰ ਦੇ ਵਿੱਚ ਅੱਜ ਸੋਨੇ ਤੇ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਵੇਖਣ ਨੂੰ ਮਿਲੀ। ਕੋਮੈਕਸ ਤੇ ਸੋਨਾ ਜੋ ਹੈ ਉਹ $2850.39 ਪ੍ਰਤੀ ਔਂਸ ਤੇ ਖੁੱਲਿਆ। ਪਿਛਲੀ ਬੰਦ ਕੀਮਤ $2857.10 ਪ੍ਰਤੀ ਔਂਸ ਸੀ। ਖਬਰ ਲਿਖੇ ਜਾਣ ਤੱਕ $6.50 ਦੀ ਗਿਰਾਵਟ ਦੇ ਨਾਲ $2850.60 ਪ੍ਰਤੀ ਔਂਸ ਤੇ ਇਹ ਕਾਰੋਬਾਰ ਕਰ ਰਿਹਾ ਸੀ। ਕੋਮੈਕਸ ਤੇ ਚਾਂਦੀ ਦਾ ਜੋ ਫਿਊਚਰਸ $32.54 ਤੇ ਖੁੱਲਿਆ। ਪਿਛਲੀ ਬੰਦ ਕੀਮਤ $32.52 ਸੀ। ਹਾਲਾਂਕਿ ਖਬਰ ਦੱਸੇ ਜਾਣ ਤੱਕ ਇਹ $0.10 ਦੀ ਗਿਰਾਵਟ ਦੇ ਨਾਲ $32.42 ਪ੍ਰਤੀ ਔਂਸ ਦੇ ਪੱਧਰ ਤੇ ਕਾਰੋਬਾਰ ਕਰ ਰਿਹਾ ਸੀ। 2024 ਦੇ ਵਿੱਚ ਸੋਨੇ ਨੇ 20% ਤੇ ਚਾਂਦੀ ਨੇ 17% ਦੀ ਰਿਟਰਨ ਜਿਹੜਾ ਉਹ ਦਿੱਤਾ। ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤੇ ਸੋਨੇ ਦੀ ਜੋ ਕੀਮਤ ਹੈ ਉਹ 20.22% ਵਧੀ ਸੀ ਤੇ ਇਸ ਦੇ ਨਾਲ ਚਾਂਦੀ ਦੀ ਕੀਮਤ ਦੇ ਵਿੱਚ 17.19% ਦਾ ਵਾਧਾ ਹੋਇਆ ਸੀ। 1 ਜਨਵਰੀ 2024 ਨੂੰ ਸੋਨੇ ਦੀ ਕੀਮਤ 63,352 ਰੁਪਏ ਪ੍ਰਤੀ 10 ਗ੍ਰਾਮ ਸੀ, ਜੋ ਕਿ 31 ਦਸੰਬਰ 2024 ਨੂੰ 76,162 ਰੁਪਏ ਪ੍ਰਤੀ 10 ਗ੍ਰਾਮ ਤੇ ਪਹੁੰਚ ਗਈ। ਇਸ ਦੌਰਾਨ 1 ਕਿਲੋ ਚਾਂਦੀ ਦੀ ਜੋ ਕੀਮਤ ਹੈ ਉਹ 73,395 ਰੁਪਏ ਪ੍ਰਤੀ ਕਿਲੋ ਤੋਂ ਵੱਧ ਕੇ 86,017 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਗਈ। ਤੇ ਹੁਣ ਜੇ ਗੱਲ ਕੀਤੀ ਜਾਵੇ ਸੋਨਾ ਖਰੀਦਣ ਦੀ, ਤੇ ਦੱਸਿਆ ਜਾਂਦਾ ਹੈ ਕਿ ਸਿਰਫ ਪ੍ਰਮਾਣਿਤ ਸੋਨਾ ਹੀ ਖਰੀਦਣਾ ਚਾਹੀਦਾ। ਬਿਊਰੋ ਆਫ ਇੰਡੀਅਨ ਸਟੈਂਡਰਡਸ ਯਾਨੀ ਕਿ BIS ਦੇ ਹਾਲਮਾਰਕ ਵਾਲਾ ਪ੍ਰਮਾਣਿਤ ਸੋਨਾ ਜਿਹੜਾ ਉਹ ਹਮੇਸ਼ਾ ਖਰੀਦਣਾ ਚਾਹੀਦਾ ਹੈ। ਸੋਨੇ ਤੇ 6 ਅੰਕਾਂ ਦਾ ਹੋਲਮਾਰਕ ਕੋਡ ਹੁੰਦਾ ਹੈ। ਇਸ ਨੂੰ ਹੋਲਮਾਰਕ ਯੂਨੀਕ ਆਇਡੈਂਟੀਫਿਕੇਸ਼ਨ ਨੰਬਰ ਯਾਨੀ ਕਿ HUID ਕਿਹਾ ਜਾਂਦਾ ਹੈ। ਇਹ ਨੰਬਰ ਅਲਫਾ ਨੂਮੈਰਿਕ ਹੈ, ਭਾਵ ਕਿ ਕੁਝ ਇਸ ਤਰ੍ਹਾਂ ਦਾ ਹੋਵੇਗਾ AZ4525। ਤੇ ਹਾਲਮਾਰਕਿੰਗ ਦੇ ਰਾਹੀਂ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਇਹ ਸੋਨਾ ਕਿੰਨੇ ਕੈਰਟ ਦਾ ਹੈ ਤੇ ਹਮੇਸ਼ਾ ਪ੍ਰਮਾਣਿਤ ਸੋਨਾ ਹੀ ਜਿਹੜਾ ਹੈ ਉਹ ਖਰੀਦਣਾ ਚਾਹੀਦਾ ਹੈ। ਤੇ ਸੋਨੇ ਦੀਆਂ ਕੀਮਤਾਂ ਰੋਜ਼ਾਨਾ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ ਹੈ। ਚਾਂਦੀ ਦਾ ਵੀ ਇਹੋ ਜਿਹਾ ਹੀ ਹਾਲ ਹੈ, ਪਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਦੋਹਾਂ ਦੀ ਕੀਮਤਾਂ ਦੇ ਵਿੱਚ ਇਸ ਵੇਲੇ ਸੁਸਤੀ ਦੇਖੀ ਗਈ।